ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਉਮੀਦ ਕਰ ਰਹੀ ਹਾਂ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਲਓ ਜੀ, ਆਪਾਂ ਵਾਅਦੇ ਮੁਤਾਬਕ ਸੀਰੀਜ਼ ਸ਼ੁਰੂ ਕਰਨ ਲੱਗੇ ਹਾਂ। ਅੱਜ ਆਪਾਂ Beauty ਸੀਰੀਜ਼ ਸ਼ੁਰੂ ਕਰਾਂਗੇ ਤੇ ਉਮੀਦ ਕਰਦੀ ਹਾਂ ਵੀ ਤੁਸੀਂ ਸਾਰੇ ਮੇਰੇ ਨਾਲ ਇਸ ਗੱਲ ਤੇ ਤਾਂ ਸਹਿਮਤ ਹੋ ਕਿ ਇੱਕ ਹੀ ਲਾਈਫ ਹੈ ਤੇ ਇਹਨੂੰ ਖੂਬਸੂਰਤੀ ਨਾਲ ਜਿਉਣ ਦਾ ਸਾਰਿਆਂ ਦਾ ਬਰਾਬਰ ਹੱਕ ਹੈ ਤੇ ਆਪਾਂ ਇਹਨੂੰ ਹੋਰ ਖੂਬਸੂਰਤ ਬਣਾਉਂਦੇ ਜਾਣਾ। ਸਭ ਤੋਂ ਪਹਿਲਾਂ ਇਹਨੂੰ ਖੂਬਸੂਰਤ ਬਣਾਉਣ ਲਈ ਸਾਨੂੰ ਆਪਣੇ ਆਪ ਨੂੰ ਪਿਆਰ ਕਰਨਾ ਪਊਗਾ ਤੇ ਅਸੀਂ ਜਦੋਂ ਆਪਣੇ ਆਪ ਨੂੰ ਪਿਆਰ ਕਰਨ ਲੱਗ ਜਾਂਦੇ ਹਾਂ, ਉਦੋਂ ਆਪਣੇ ਆਪ ਨੂੰ ਨਿਖਾਰਨਾ ਸ਼ੁਰੂ ਕਰ ਦਿੰਦੇ ਹਾਂ। ਤਾਂ ਇਸ ਪਹਿਲੇ ਸਟੈਪ ਦੇ ਵਿੱਚ ਅਸੀਂ ਆਪਣੇ ਆਪ ਨੂੰ ਪਿਆਰ ਕਰਨਾ ਸ਼ੁਰੂ ਕਰਾਂਗੇ, ਕਿਉਂਕਿ ਸਾਰਿਆਂ ਦਾ ਇੱਕੋ ਹੀ ਚਾਂਸ ਹੈ ਧਰਤੀ ਦੇ ਉੱਤੇ, ਸਾਨੂੰ ਇੱਕੋ ਹੀ ਚਾਂਸ ਮਿਲਿਆ ਹੋਇਆ, ਪਰਮਾਤਮਾ ਦਾ ਨਾਂ ਲੈਣਾ ਹੈ, ਕਿਰਤ ਕਰਨੀ ਹੈ, ਸੱਚ ਦੇ ਰਾਹ ਤੇ ਚੱਲਣਾ ਹੈ ਤੇ ਫਿਰ ਆਪਣੇ ਆਪ ਨੂੰ ਸਵਾਰਨਾ ਹੈ। ਤੇ ਲਓ ਜੀ, ਉਹਦੇ 'ਚ ਆਪਾਂ ਅੱਜ ਫੇਸ਼ੀਅਲ ਕਰਾਂਗੇ। ਠੰਡ ਬਹੁਤ ਜ਼ਿਆਦਾ ਹੋ ਰਹੀ ਹੈ, ਇਸ ਕਰਕੇ ਪਾਣੀ ਨੂੰ ਤਾਂ ਹੱਥ ਲਾਉਣ ਦਾ ਵੀ ਜੀਅ ਨਹੀਂ ਕਰਦਾ, ਠੰਡੇ ਨੂੰ ਤਾਂ ਬਿਲਕੁਲ ਵੀ ਨਹੀਂ ਜੀਅ ਕਰਦਾ। ਤੇ ਫੇਸ਼ੀਅਲ ਫੂਸ਼ੀਅਲ ਬਹੁਤ ਔਖੇ ਲੱਗਦੇ, ਫੰਕਸ਼ਨ ਵੀ ਇਹਨਾਂ ਦਿਨਾਂ 'ਚ ਹੀ ਆਉਂਦੇ ਆ, ਫੇਸ਼ੀਅਲ ਕਰਨਾ ਵੀ ਜ਼ਰੂਰੀ ਹੈ। ਤੇ ਮੈਂ ਤੁਹਾਨੂੰ ਕਿਹਾ ਸੀਗਾ ਕਿ ਮੈਂ ਹਰ ਚੀਜ਼ ਇਕਨੋਮਿਕਲੀ ਕਰਨ ਦਾ ਤੁਹਾਨੂੰ ਤਰੀਕਾ ਵੀ ਦੱਸਦੀ ਰਹੂੰਗੀ। ਤੇ ਅੱਜ ਆਪਾਂ ਜਿਹੜਾ ਫੇਸ਼ੀਅਲ ਕਰਾਂਗੇ, ਬੇਹੱਦ ਨਿਖਾਰ ਆਉਣ ਵਾਲਾ ਤੁਹਾਡੇ ਤੇ, ਇਮੀਡੀਏਟ ਨਿਖਾਰ ਆਊਗਾ। ਤੁਸੀਂ ਕਰਕੇ ਜਾਓਗੇ ਤਾਂ ਹੋ ਨਹੀਂ ਸਕਦਾ ਕਿ ਤੁਹਾਨੂੰ ਕੋਈ ਐ ਨਾ ਪੁੱਛੇ ਕਿ ਫੇਸ਼ੀਅਲ ਕਿੱਥੋਂ ਕਰਾਇਆ। ਠੀਕ ਹੈ ਜੀ, ਚਲੋ ਮੈਂ ਪਹਿਲਾਂ ਰਿੰਗਸ ਉਤਾਰ ਦਿਆਂ, ਕਿਉਂਕਿ ਇਹਦੇ ਵਾਸਤੇ ਮੈਨੂੰ ਇਹ ਕੰਮ ਤਾਂ ਕਰਨਾ ਪਊਗਾ, ਨਹੀਂ ਤਾਂ ਫਿਰ ਚੁੱਭ ਸਕਦੀਆਂ ਹੈ ਨਾ। ਤੋ ਲਓ ਜੀ, ਕਰਦੇ ਹਾਂ ਸ਼ੁਰੂ ਆਪਾਂ। ਇਹਦੇ ਵਾਸਤੇ ਆਪਾਂ ਨੂੰ ਕੁਛ ਨਹੀਂ ਚਾਹੀਦਾ ਤੇ ਨਾ ਹੀ ਆਪਾਂ ਬਾਹਲੇ ਪਾਣੀ ਪੂਣੀ ਲਾਉਣੇ। Dry facial ਕਰਾਂਗੇ ਆਪਾਂ ਅੱਜ, ਬਿਲਕੁਲ ਪਾਣੀ ਤੋਂ ਬਗੈਰ। ਜਿਹੜੀ ਵੀ ਤੁਹਾਡੇ ਕੋਲ ਕਰੀਮ ਪਈ ਹੈ, ਜਿਹੜੀ ਵੀ ਤੁਸੀਂ ਕੋਲਡ ਕਰੀਮ ਲਾਉਂਦੇ ਹੋ ਜਾਂ ਜਿਹੜੀ ਵੀ ਤੁਸੀਂ ਰੂਟੀਨ ਦੇ ਵਿੱਚ ਕਰੀਮ ਯੂਜ਼ ਕਰਦੇ ਹੋ, ਮੋਇਸਚਰਾਈਜ਼ਰ ਯੂਜ਼ ਕਰਦੇ ਹੋ, ਜਿਹੜੀ ਵੀ ਤੁਸੀਂ ਹੋ ਮਤਲਬ ਬਾਜ਼ਾਰ ਦੀ ਜਿਹੜੀ ਹੈ ਕਰੀਮ ਉਹ ਯੂਜ਼ ਕਰਦੇ ਹੋ ਤੁਸੀਂ, ਪੌਂਡਸ ਹੋਵੇ, ਜਿਹੜੀ ਮਰਜ਼ੀ, ਜਿਹੜੀ ਵੀ ਤੁਸੀਂ ਯੂਜ਼ ਕਰ ਰਹੇ ਹੋ, ਉਹ ਤੁਸੀਂ ਕਰੀਮ ਲੈ ਲੈਣੀ ਹੈ। ਠੀਕ ਹੈ, ਤੇ ਮੇਰੇ ਕੋਲੇ ਪਿਓਰ ਰੂਟਸ ਦੀ ਹੈ। ਵੈਸੇ ਤੁਹਾਨੂੰ ਪਤਾ ਮੇਰਾ ਕੰਮ ਬਾਹਲਾ ਸਿੱਧਾ ਹੁੰਦਾ ਹੈ, ਠੀਕ ਹੈ, ਤੇ ਫਿਰ ਵੀ ਤੁਸੀਂ ਪਾਉਣਾ ਚਾਹੋ ਤਾਂ ਉਹਦੇ 'ਚ ਪਾ ਸਕਦੇ ਹੋ ਕੌਲੀ 'ਚ। ਠੀਕ ਹੈ, ਮੈਂ ਹੱਥ ਤੇ ਹੀ ਲੈ ਲਈ ਇੰਨੀ ਸਾਰੀ ਕਰੀਮ। ਆਪਾਂ ਕਰਾਂਗੇ ਸਭ ਤੋਂ ਪਹਿਲਾਂ ਕਲੀਨਜ਼ਿੰਗ ਆਪਣੇ ਫੇਸ ਦੀ। ਠੀਕ ਹੈ, ਹੁਣ ਤੁਸੀਂ ਕਹੋਗੇ ਕਲੀਨਜ਼ਿੰਗ ਵੀ ਕਰੀਮ ਨਾਲ ਕਰਾਂਗੇ ਆਪਾਂ। ਠੀਕ ਹੈ, ਕਲੀਨਜ਼ਿੰਗ ਵੀ ਕਰੀਮ ਨਾਲ ਹੀ ਕਰਾਂਗੇ। ਲਓ, ਕਾਫੀ ਸਾਰੀ ਕਰੀਮ ਲੈ ਲਈ ਮੈਂ, ਨੀਅਰ ਅਬਾਊਟ ਇੰਨੀ ਸਾਰੀ। ਠੀਕ ਹੈ, ਤੇ ਇਹਦੇ ਵਿੱਚ ਆਪਾਂ ਪਾ ਲੈਣਾ ਹੈ ਦੁੱਧ। ਜੇ ਕੱਚਾ ਹੋਵੇ ਤਾਂ ਬਹੁਤ ਚੰਗੀ ਗੱਲ ਹੈ, ਮੇਰੇ ਕੋਲ ਕੱਚਾ ਹੈ, ਤੇ ਨਹੀਂ ਵੀ ਹੈਗਾ ਤਾਂ ਤੁਸੀਂ ਚਮਚਾ ਸਾਰਾ ਦੁੱਧ ਇਹਦੇ ਵਿੱਚ ਪਾ ਲੈਣਾ ਤੇ ਇਹਨੂੰ ਕਰ ਲੈਣਾ ਮਿਕਸ ਇਦਾਂ ਹੀ ਹੱਥ ਨਾਲ ਹੀ। ਲਓ ਜੀ, ਹੋ ਗਈ ਮਿਕਸਿੰਗ ਇਹਦੀ। ਹਾਂ ਦੇਖੋ, ਕੌਲੀ 'ਚ ਕਰੋਗੇ ਨਾ ਤਾਂ ਤੁਸੀਂ ਕੌਲੀ ਹੀ ਲਿਬੜੂਗੀ ਇੰਨੀ ਕੁ ਕਰੀਮ ਤੇ ਇੰਨੇ ਕੁ ਦੁੱਧ ਨਾਲ, ਹੋਰ ਕੁਝ ਨਹੀਂ ਹੋਣਾ। ਲਓ, ਠੀਕ ਹੈ, ਬਿਲਕੁਲ ਮਿਕਸ ਹੋ ਗਈ। ਕਲੀਨਜ਼ਿੰਗ ਕਰਨ ਲਈ ਯੂਜ਼ ਕਰਨਾ, ਕਿਉਂਕਿ ਜਿਹੜਾ ਦੁੱਧ ਹੁੰਦਾ ਉਹ ਬਹੁਤ ਬਹੁਤ ਅੱਛਾ ਕਲੀਨਜ਼ਰ ਹੁੰਦਾ ਹੈ। ਠੀਕ ਹੈ, ਤੇ ਬਹੁਤ ਡੀਪ ਕਲੀਨਜ਼ਿੰਗ ਕਰ ਦਿੰਦਾ ਤੁਹਾਡੇ ਫੇਸ ਦੀ। ਜੇ ਤੁਸੀਂ ਮਤਲਬ ਤੁਹਾਨੂੰ ਕੋਈ ਸਕਿਨ ਇਸ਼ੂਜ਼ ਚੱਲ ਰਹੇ ਹੈ ਹਨਾ, ਰਫਨੈਸ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸਾਬਣ ਜਾਂ ਕੁਛ ਹੋਰ ਤੁਹਾਨੂੰ ਸੂਟ ਨਹੀਂ ਕਰਦਾ, ਤਾਂ ਤੁਸੀਂ ਦੁੱਧ ਨਾਲ ਨਹਾਓ। ਜਿਵੇਂ ਪਹਿਲਾਂ ਬੱਚਿਆਂ ਨੂੰ ਹਨਾ, ਨਵੇਂ ਨਿਊਲੀ ਬੋਰਨ ਬੱਚਿਆਂ ਨੂੰ ਮਾਵਾਂ ਜਿਹੜੀਆਂ ਦੁੱਧ ਨਾਲ ਹੀ ਨਵ੍ਹਾਉਂਦੀਆਂ ਰਹਿੰਦੀਆਂ ਸੀ ਕਿੰਨੇ ਕਿੰਨੇ ਮਹੀਨੇ, ਤੇ ਉਵੇਂ ਦੁੱਧ ਜਿਹੜਾ ਹੈ ਬਹੁਤ ਅੱਛਾ ਕਲੀਨਜ਼ਰ ਹੈ। ਗਰਦਨ ਤੇ ਵੀ ਲਗਾ ਲੈਣਾ, ਜੇ ਤੁਹਾਨੂੰ ਲੱਗੇ ਕਿ ਥੋੜ੍ਹਾ ਸਰਫਾ ਨਹੀਂ ਕਰਨਾ, ਹੋਰ ਪਾ ਲੈਣਾ ਵਿੱਚੋਂ। ਮੈਂ ਤਾਂ ਦੁੱਧ ਹੋਰ ਪਾ ਲੈਣੀ ਹੈ, ਕਰੀਮ ਤਾਂ ਬਹੁਤ ਹੈ ਮੇਰੇ ਕੋਲ।
ਲਓ ਜੀ, ਹੋਰ ਅੱਛੀ ਤਰ੍ਹਾਂ ਇਹਨੂੰ ਜਿਹੜੀ ਹੱਥਾਂ ਨੂੰ ਲੱਗੀ ਸੀ ਉਹ ਵੀ ਆ ਜੂਗੀ।
ਬਹੁਤ ਚੰਗੀ ਤਰ੍ਹਾਂ ਇਹਨੂੰ ਆਪਾਂ ਕਲੀਨਜ਼ਿੰਗ ਕਰਾਂਗੇ ਦੋ ਤਿੰਨ ਮਿੰਟ। ਇਹਨੂੰ ਤੁਸੀਂ ਆਪਣੀ ਆਈਜ਼ ਦੇ ਕੋਲ ਵੀ ਕਰ ਸਕਦੇ ਹੋ, ਬਟ ਹੱਥ ਤੁਹਾਨੂੰ ਮੈਂ ਪਹਿਲਾਂ ਵੀ ਦੱਸਦੀ ਹੁੰਦੀ ਹਾਂ, ਸੌਫਟ ਰੱਖਣਾ ਹੈ। ਤੇ ਲਓ ਜੀ, ਚੰਗੀ ਤਰ੍ਹਾਂ ਮੱਥੇ ਤੇ, ਜੇ ਤੁਹਾਡੇ ਇਦਾਂ ਲਾਈਨ ਹੈ ਤਾਂ ਤੁਸੀਂ ਉੱਪਰ ਨੂੰ ਜ਼ਿਆਦਾ ਜ਼ੋਰ ਲਾ ਕੇ ਕਰਿਆ ਕਰੋ, ਠੀਕ ਹੈ, ਤਾਂ ਕਿ ਉਹ ਲਾਈਨਸ ਜਿਹੜੀਆਂ ਉਹ ਆਪਾਂ ਉਹਨਾਂ ਨੂੰ ਵਾਸ਼ ਆਊਟ ਹੋ ਜਾਣ ਲਾਈਨਸ। ਦੁੱਧ ਨੂੰ ਤੁਸੀਂ ਦੁਬਾਰਾ ਦੁਬਾਰਾ ਹੱਥ ਤੇ ਲਾ ਕੇ, ਇਹ ਕਰੀਮ ਨਾ ਵਿੱਚ ਹੀ ਵੜ ਜਾਣੀ, ਤੁਸੀਂ ਦੇਖਿਓ। ਮਤਲਬ ਕਲੀਨਜ਼ਿੰਗ ਇਸ ਤਰ੍ਹਾਂ ਕਰੂਗੀ ਇਹ ਕਿ ਚੰਗੀ ਤਰ੍ਹਾਂ ਥੋੜਾ ਜਿਹੜਾ ਫੇਸ ਆ ਉਹ ਸਾਫ਼ ਹੋ ਜਾਊਗਾ, ਕਿਉਂਕਿ ਦੁੱਧ ਪਾਇਆ ਆਪਾਂ ਵਿੱਚ। ਲਓ, ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਕਲੀਨਜ਼ਿੰਗ ਕਰ ਲੈਣੀ ਹੈ ਸਾਰੀ ਆਪਣੀ ਮੱਥੇ ਤੋਂ, ਠੀਕ ਹੈ।
ਫਿਰ ਆਪਾਂ ਇਹਨੂੰ ਨਾ ਉਤਾਰਨਾ ਨਹੀਂ, ਕਿਉਂਕਿ ਕੋਈ ਗੱਲ ਨਹੀਂ, ਇਹਨੂੰ ਇਦਾਂ ਹੀ ਲੱਗੇ ਰਹਿਣ ਦੇਣਾ ਹੈਗਾ ਕਰੀਮ ਨੂੰ, ਵਾਸ਼ ਵੂਸ਼ ਨਹੀਂ ਆਪਾਂ ਕਰਨਾ ਹੈਗਾ। ਠੀਕ ਹੈ, ਅਗਲਾ ਸਟੈਪ ਕਰਾਂਗੇ ਆਪਾਂ। ਠੀਕ ਹੈ, ਤੇ ਨੈਕਸਟ ਸਟੈਪ ਆਪਾਂ ਕਰਾਂਗੇ, ਕਰੀਮ ਆਪਾਂ ਨੂੰ ਚਾਹੀਦੀ ਹੈ ਹਾਲੇ। ਠੀਕ ਹੈ, ਹੁਣ ਆਪਾਂ ਕਰਾਂਗੇ ਐਕਸਫੋਲੀਏਸ਼ਨ। ਇਹਦੇ ਲਈ ਆਪਾਂ ਲੈ ਲਈ ਕੌਫੀ ਤੇ ਇੱਕ ਮੈਂ ਇਹਦੇ ਲਈ ਲਿਆ ਹੈ ਸ਼ੱਕਰ। ਤੁਸੀਂ ਚੀਨੀ ਲੈ ਸਕਦੇ ਹੋ, ਮੈਂ ਸ਼ੱਕਰ ਲਈ ਹੈ। ਠੀਕ ਹੈ, ਹਲੋ, ਠੀਕ, ਸ਼ੱਕਰ ਲੈ ਲਈ ਇੱਕ ਚਮਚਾ ਤੇ ਉਹਦੇ ਵਿੱਚ ਆਪਾਂ ਪਾ ਲੈਣੀ ਹੈ ਅੱਧਾ ਸਾਰਾ ਚਮਚਾ, ਅੱਧਾ ਪਾ ਲਓ, ਵੱਧ ਪਾ ਲਓ, ਵੱਧ ਹੀ ਪਾ ਲਿਆ ਮੈਂ, ਪੌਣਾ ਸਾਰਾ ਚਮਚਾ ਪਾ ਲਿਆ। ਠੀਕ ਹੈ, ਕੌਫੀ ਦਾ, ਕੌਫੀ ਤੇ ਸ਼ੱਕਰ ਦੋਨੋਂ ਪਾ ਲੈਣੇ ਹੈ ਤੇ ਇਹਨਾਂ ਨੂੰ ਮਿਕਸ ਕਰ ਲੈਣਾ। ਇਹਦੇ ਚੋਂ ਆਪਾਂ ਲੈ ਲੈਣਾ ਇੱਕ ਚਮਚਾ, ਹੱਥ ਤੇ ਹੀ ਲੈ ਲੈਣੀ ਹੈ ਮੈਂ ਫੇਰ, ਨਹੀਂ ਤਾਂ ਕੌਲੀ ਨੂੰ ਫੇਰ ਚਿਪਕ ਜੂ, ਫੇਰ ਆਪਣਾ ਮਟੀਰੀਅਲ ਉਹਦੇ ਵਿੱਚ ਕਰੀਮ ਵੀ ਚਿਪਕ ਜਾਣੀ ਉੱਥੇ। ਤੇ ਉਹੀ ਆਪਣਾ ਦੁੱਧ ਵਾਲਾ ਤੇ ਕਰੀਮ ਵਾਲਾ ਚਮਚਾ ਪਿਆ ਹੀ ਹੈ, ਉਸੇ ਚਮਚੇ ਦੇ ਨਾਲ ਆਪਾਂ ਕਰੀਮ ਲੈ ਲੈਣੀ ਹੈ। ਲਓ ਜੀ, ਠੀਕ ਹੈ, ਉਹੀ ਕਰੀਮ ਜਿਹੜੀ ਤੁਸੀਂ ਜਿਹੜੀ ਆਪਾਂ ਸ਼ੁਰੂ ਕੀਤੀ ਸੀਗੀ ਉਹੀ ਵਾਲੀ ਕਰੀਮ। ਠੀਕ ਹੈ, ਮੈਂ ਛੋਟੀ ਡੱਬੀ ਹੈਗੀ ਹੈ ਮੇਰੇ ਕੋਲੇ, ਜਿਹੜੀ ਆਪਣੀ ਨਾਰਮਲ ਪਰਸ ਪੁਰਸ ਚ ਪਾਉਣ ਵਾਲੀ ਹੁੰਦੀ ਹੈ, ਉਹ ਵਾਲੀ ਡੱਬੀ ਹੈ। ਤੇ ਉਹਦੇ ਨਾਲ ਤੁਸੀਂ ਲਓ ਜੀ, ਨੀਅਰ ਅਬਾਊਟ ਅੱਧੇ ਚਮਚੇ ਤੋਂ ਵੱਧ ਹੀ ਹੈ ਮੇਰੇ ਕੋਲ ਕਰੀਮ। ਲਓ, ਠੀਕ ਹੈ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਲੈਣਾ ਮਿਕਸ। ਜੇ ਆਪਾਂ ਨੂੰ ਲੱਗੂਗਾ ਵੀ ਕਰੀਮ ਘੱਟ ਹੈ ਤਾਂ ਆਪਾਂ ਹੋਰ ਕਰੀਮ ਪਾ ਲਾਂਗੇ।
ਠੀਕ ਹੈ, ਲਓ ਜੀ।
ਇਹਦੇ ਨਾਲ ਬਹੁਤ ਅੱਛੀ ਐਕਸਫੋਲੀਏਸ਼ਨ ਹੋ ਜਾਣੀ ਤੁਹਾਡੀ। ਜੇ ਕੋਈ ਦਾਣਾ ਵੱਡਾ ਲੱਗੇ ਤੁਹਾਨੂੰ, ਜ਼ਿਆਦਾ ਚੁਭਣ ਜਿਹਾ ਲੱਗੇ, ਤਾਂ ਤੁਸੀਂ ਉਹਨੂੰ ਝਾੜ ਦੇਣਾ ਹੈ ਤੇ ਪੋਲੇ ਹੱਥਾਂ ਦੇ ਨਾਲ ਫਿਰ ਤੋਂ ਐਕਸਫੋਲੀਏਸ਼ਨ ਕਰਾਂਗੇ ਆਪਾਂ। ਬਹੁਤ ਅੱਛਾ ਇਫੈਕਟ ਦਿੰਦੀ ਕਾਫੀ। ਜਿਵੇਂ ਜਿਵੇਂ ਆਪਾਂ ਇਹਨੂੰ ਕਰੀ ਚੱਲਾਂਗੇ ਨਾ ਯੂਜ਼, ਉਵੇਂ ਉਵੇਂ ਇਹ ਖੁਰਦੀ ਵੀ ਜਾਊਗੀ, ਆਪਣੇ ਫੇਸ ਦੇ ਉੱਤੇ ਰੰਗ ਛੱਡਣਾ ਸ਼ੁਰੂ ਕਰ ਦੂਗੀ ਥੋੜਾ ਥੋੜਾ। ਸ਼ੱਕਰ ਜ਼ਰੂਰੀ ਨਹੀਂ, ਮੈਂ ਸ਼ੱਕਰ ਲਈ ਤਾਂ ਕੋਈ ਜ਼ਰੂਰੀ ਨਹੀਂ ਹੈਗਾ, ਜੇ ਹੈਗੀ ਤਾਂ ਬਹੁਤ ਅੱਛੀ ਗੱਲ ਹੈ, ਘਰੇ ਆਮ ਹੀ ਆਪਣੀ ਹੁੰਦੀ ਹੈ, ਠੀਕ ਹੈ। ਗੁੜ ਨਹੀਂ, ਸ਼ੱਕਰ। ਤੇ ਜੇ ਤੁਹਾਡੇ ਕੋਲੇ ਨਹੀਂ ਹੈਗੀ ਤਾਂ ਤੁਸੀਂ ਚੀਨੀ ਨੂੰ ਪੀਸੀ ਪੀਸ ਕੇ, ਜੇ ਪੀਸੀ ਹੋਈ ਹੈਗੀ ਤਾਂ ਉਹ, ਨਹੀਂ ਤਾਂ ਤੁਸੀਂ ਪੀਸ ਲੈਣਾ ਤੇ ਉਹਨੂੰ ਤੁਸੀਂ ਐਕਸਫੋਲੀਏਸ਼ਨ ਕਰਨੀ ਹੈ। ਐਕਸਫੋਲੀਏਸ਼ਨ ਬਹੁਤ ਜ਼ਰੂਰੀ ਹੈ, ਡੈਡ ਸਕਿਨ ਉਤਾਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਪੁਰਾਣੀ ਸਕਿਨ ਹੁੰਦੀ ਹੈ ਨਾ ਤਾਂ ਉਹਦੇ ਨਾਲ ਤੁਹਾਡੀ ਰਫਨੈਸ ਮਹਿਸੂਸ ਹੋਣ ਲੱਗ ਪੈਂਦੀ ਹੈ। ਸਕਿਨ ਦੇ ਉੱਤੇ ਫਰੈਸ਼ਨੈਸ ਲਿਆਉਣ ਵਾਸਤੇ ਜ਼ਰੂਰੀ ਹੈ ਕਿ ਪੁਰਾਣੀ ਸਕਿਨ ਨੂੰ ਝਾੜੀਏ ਆਪਾਂ, ਠੀਕ ਹੈ। ਤਾਂ ਇਸ ਕਰਕੇ ਨਵੀਂ ਸਕਿਨ ਤਾਂ ਹੀ ਦਿਖੂਗੀ ਸੋਹਣੀ ਸੋਹਣੀ, ਫਰੈਸ਼ ਫਰੈਸ਼ ਤਾਂ ਹੀ ਲੱਗਾਂਗੇ ਅਸੀਂ ਜੇ ਐਕਸਫੋਲੀਏ ਐਕਸਫੋਲੀਏਸ਼ਨ ਅੱਛੀ ਤਰ੍ਹਾਂ ਸਕਰਬਿੰਗ ਕਰ ਦਾਂਗੇ ਆਪਾਂ। ਤੇ ਇੱਕ ਤੋਂ ਡੇਢ ਮਿੰਟ ਆਪਾਂ ਸਕਰਬਿੰਗ ਕਰਨੀ ਹੈ ਤੇ ਹਫਤੇ 'ਚ ਦੋ ਵਾਰੀ ਘੱਟੋ ਘੱਟ ਜ਼ਰੂਰ ਕਰਿਆ ਕਰੋ। ਡੈਡ ਸਕਿਨ ਉਤਾਰ ਦਿਓ, ਪੁਰਾਣੇ ਸੈੱਲ ਬੇਹੇ ਜਿਹੇ ਹੁੰਦੇ ਜਿਹੜੇ ਉਤਰ ਜਾਣ ਤੇ ਨਵੇਂ ਜਿਹੜੇ ਤੁਹਾਡੀ ਸਕਿਨ ਹੈਗੇ ਆ ਉਹ ਦਿਖਣੇ ਸ਼ੁਰੂ ਹੋ ਜਾਣ। ਹੁਣ ਮੇਰੇ ਕੋਲੇ ਕਰੀਮ ਬਹੁਤ ਹੈ ਚਿਹਰੇ ਦੇ ਉੱਤੇ, ਇਸ ਕਰਕੇ ਮੈਂ ਲੋੜ ਅਨੁਸਾਰ ਹੋਰ ਕੌਲੀ ਦੇ ਵਿੱਚੋਂ ਮੈਂ ਜਿਹੜਾ ਨੀਚੇ ਹੱਥ ਕਰਦੀ ਹਾਂ ਉਹ ਇਸ ਲਈ ਕਰਦੀ ਹਾਂ ਕਿ ਕੌਲੀ ਦੇ ਵਿੱਚੋਂ ਕੌਫੀ ਤੇ ਉਹਦਾ ਮਿਸ਼ਰਣ ਪਿਆ ਉਹ ਮੈਂ ਹੋਰ ਲੈ ਲੈਣੀ। ਉਹਦੇ ਵਿੱਚ ਮੈਂ ਸਿੱਧਾ ਤਾਂ ਨਹੀਂ ਸੀ ਪਾਇਆ, ਫਿਰ ਕਰੀਮ ਵੇਸਟ ਹੁੰਦੀ ਹੈ, ਇੰਨੇ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੁੰਦੀ ਗੀ, ਠੀਕ ਹੈ, ਕਿਉਂਕਿ ਪਹਿਲੀ ਵੀ ਨਹੀਂ ਆਪਾਂ ਉਤਾਰੀ ਸੀਗੀ। ਇਹਨੂੰ ਬਹੁਤਾ ਅੱਖਾਂ ਦੇ ਨੇੜੇ ਨਹੀਂ ਕਰਨਾ ਕਿਉਂਕਿ ਉਹ ਸਕਿਨ ਬਹੁਤ ਸੈਂਸਿਟਿਵ ਹੁੰਦੀ ਹੈ ਅੱਖਾਂ ਦੇ ਆਸ-ਪਾਸ ਵਾਲੀ। ਇਹ ਵੀ ਹੋ ਗਿਆ ਆਪਣਾ ਦੂਸਰਾ ਸਟੈਪ। ਬਹੁਤਾ ਜ਼ਿਆਦਾ ਸਾਫ਼ ਕਰਨ ਦੀ ਲੋੜ ਨਹੀਂ ਹੈਗੀ, ਥੋੜੇ ਵੀ ਖੁਰ ਜਾਣਾ। ਜੇ ਹੋਊਗਾ ਤਾਂ ਤੁਸੀਂ ਆਪਣਾ ਮਾੜਾ ਜਿਹਾ ਕੱਪੜਾ ਮਾਰ ਕੇ ਇੱਦਾਂ, ਮੈਂ ਕੱਪੜਾ ਸਾਫ਼ ਹੀ ਇਸੇ ਕੰਮ ਲਈ ਰੱਖਿਆ ਸੀ ਕੋਲੇ, ਜੇ ਜ਼ਰੂਰਤ ਪਈ ਤਾਂ ਮੈਂ ਫਿਰ ਮਾਰ ਦੂੰਗੀ। ਲਓ ਜੀ, ਹੈ ਨਹੀਂ, ਠੀਕ ਹੈ। ਤੇ ਹੁਣ ਤੁਸੀਂ ਕੀ ਕਰਨਾ ਹੈ, ਮਸਾਜ ਕਰਨੀ ਹੈ ਆਪਾਂ, ਤੀਸਰਾ ਸਟੈਪ ਕਰਨਾ ਹੈ। ਉਹਦੇ ਵਾਸਤੇ ਆਪਾਂ ਨੂੰ ਚਾਹੀਦੀ ਹੈ ਗਲਿਸਰੀਨ, ਠੀਕ ਹੈ, ਜਿਹੜੀ ਕਿ ਮੋਇਸਚਰ ਨੂੰ ਲੌਕ ਕਰੂਗੀ। ਤੇ ਇੱਕ ਵਿਟਾਮਿਨ ਈ ਦਾ ਕੈਪਸੂਲ ਪਹਿਲਾਂ ਉਹ ਖੋਲ੍ਹ ਲਾਂ ਮੈਂ। ਇਹ ਦੋਵੇਂ ਚੀਜ਼ਾਂ ਨਾ ਹੁਣ ਮੇਰੀ ਡੱਬੀ 'ਚ ਬਹੁਤ ਥੋੜਾ ਜਿਹੀ ਰਹਿ ਗਈ ਕਰੀਮ, ਤੇ ਮੈਂ ਦੋਵੇਂ ਚੀਜ਼ਾਂ ਡੱਬੀ 'ਚ ਹੀ ਪਾ ਲੈਣੀ ਹੈ ਇਹ ਖੋਲ੍ਹ ਕੇ। ਇਹਦੇ ਵਿੱਚੋਂ ਮੈਂ ਥੋੜੀ ਜਿਹੀ ਕਰੀਮ ਕੱਢ ਦਿੰਨੀ ਹਾਂ ਡੱਬੀ 'ਚੋਂ, ਢੱਕਣ ਤੇ ਲੈ ਲੈਣੀ ਕਿਉਂਕਿ ਮੈਂ ਮੇਰੀ ਡੱਬੀ ਖਤਮ ਹੋ ਜਾਣੀ ਅੱਜ। ਇੱਕ ਸਟੈਪ ਜਿਹੜਾ ਰਹਿ ਗਿਆ ਉਹ ਆਪਾਂ ਇਹਦੇ ਵਿੱਚ ਹੀ ਕਰ ਲਾਂਗੇ ਸਿੱਧਾ। ਲਓ ਜੀ, ਜੇ ਲੋੜ ਪਈ ਤਾਂ ਆਪਾਂ ਇੱਕ ਡੱਬੀ ਆਪਣੇ ਕੋਲ ਹੋਰ ਹੈ ਉਹਦੇ ਚੋਂ ਕੱਢ ਲਾਂਗੇ। ਤੇ ਹੁਣ ਮੈਂ ਇਹਦੇ ਵਿੱਚ ਸਿੱਧਾ ਹੀ ਕਰ ਦਿੰਨੀ ਹਾਂ ਕੈਪਸੂਲ, ਇਹਦੇ ਵਿੱਚ ਹੀ ਪਾ ਦਿੰਨੀ ਹਾਂ ਸਿੱਧੀ ਗਲਿਸਰੀਨ ਦੇ ਕੈਪਸੂਲ। ਲਓ ਜੀ, ਤੇ ਥੋੜੀ ਜਿਹੀ ਗਲਿਸਰੀਨ ਪਾਉਣੀ ਆਪਾਂ, ਤੇ ਬਸ ਇੰਨੀ ਕੁ। ਇਹ ਹੋਣੀ ਮੇਰੇ ਹਿਸਾਬ ਨਾਲ ਚਾਰ ਕੁ ਤੁਪਕੇ ਹੋਣਗੇ, ਠੀਕ ਹੈ ਜੀ। ਤੇ ਇਹਨੂੰ
ਮੈਂ ਹੱਥ ਨਾਲ ਹੀ ਮਿਕਸ ਕਰਦੀ ਹਾਂ, ਕਿਉਂਕਿ ਚਮਚੇ ਨਾਲ ਤਾਂ ਚਮਚੇ ਨਾਲ ਹੀ ਲੱਗ ਜੂਗੀ ਸਾਰੀ। ਲਓ ਜੀ, ਤੇ ਹੁਣ ਮੇਰੀ ਹੁਣ ਤੁਸੀਂ ਇਹ ਸੋਚੋਗੇ ਕਿ ਕਰੀਮ ਥੋੜੀ ਲਈ ਹੈ। ਮੋਸਟਲੀ ਮੈਂ ਤੁਹਾਨੂੰ ਕਹਿੰਦੀ ਹੁੰਦੀ ਹਾਂ ਕਿ ਜ਼ਿਆਦਾ ਕੁਆਂਟੀਟੀ ਲਿਆ ਕਰੋ, ਕਿਉਂਕਿ ਆਪਾਂ ਫੇਸ ਤੋਂ ਉਤਾਰੀ ਨਹੀਂ, ਪਹਿਲੀ ਕਰੀਮ ਵੀ ਆਪਣੀ ਫੇਸ ਤੇ ਹੀ ਹੈ, ਇਸ ਕਰਕੇ ਇਹਦੇ ਵਿੱਚ ਬਹੁਤ ਜ਼ਿਆਦਾ ਵਾਲੀ ਗੱਲ ਨਹੀਂ ਹੈਗੀ। ਹੁਣ ਆਪਾਂ ਕਰਾਂਗੇ ਮਸਾਜ, ਜਿਹੜੀ ਕਿ ਪੰਜ ਤੋਂ ਸੱਤ ਮਿੰਟ ਘੱਟੋ ਘੱਟ ਕਰਾਂਗੇ, ਠੀਕ ਹੈ। ਲਓ, ਤੇ ਮਸਾਜ ਦੇ ਸਟੈਪ ਤੁਹਾਨੂੰ ਪਤਾ ਹੀ ਹੈ।
ਕਿਉਂਕਿ ਇੱਕ ਵਾਰੀ ਮੈਂ ਤੁਹਾਨੂੰ ਸਾਰੇ ਸਟੈਪ ਦੱਸ ਦਿੰਦੀ ਹਾਂ। ਇੱਦਾਂ ਕੰਨਾਂ ਤੱਕ ਜਾਣੇ ਤੇ ਉੱਥੇ ਪ੍ਰੈਸ਼ਰ ਦੇਣਾ ਜਾ ਕੇ ਦੁਬਾਰਾ, ਠੀਕ ਹੈ। ਤੇ ਜੇ ਤੁਹਾਨੂੰ ਇਹ ਬਹੁਤ ਐਂ ਲੱਗੇ ਨਾ ਵੀ ਚਿਪਕੂ ਚਿਪਕੂ ਜੀ ਹੱਥ ਬਹੁਤ ਜ਼ਿਆਦਾ ਚੱਲ ਨਹੀਂ ਰਿਹਾ, ਤੇ ਥੋੜਾ ਜਿਹਾ ਬੇਸ਼ੱਕ ਦੁੱਧ ਦੁਬਾਰਾ ਲੈ ਲਿਓ, ਕੋਲ ਹੀ ਪਿਆ ਆਪਣੇ ਹੱਥ ਪੂਰੇ ਐਨ ਥੋੜਾ ਫ੍ਰੀ ਫਲੋਇੰਗ ਚੱਲਣਾ ਚਾਹੀਦਾ ਹੈ, ਠੀਕ ਹੈ। ਫਿਰ ਇੱਥੋਂ ਇੱਦਾਂ ਇੱਦਾਂ, ਠੀਕ ਹੈ। ਫਿਰ ਮੱਥੇ ਤੇ ਤੇ ਇਦਾਂ ਕਰਕੇ ਆਹ ਚੀਜ਼ ਬਣਾ ਲਿਆ ਕਰੋ। ਆਹ ਲਓ, ਬਹੁਤ ਅੱਛਾ ਇਹਦੇ ਨਾਲ ਤੁਹਾਡੀ ਜਿਹੜੇ ਹੈ ਮੱਥੇ ਦੀ ਮਸਾਜ ਇੱਕੋ ਵਾਰੀ ਹੋ ਜਾਂਦੀ, ਉੱਪਰ ਨੂੰ ਕਰਨੀ ਹੈ ਪ੍ਰੈਸ਼ਰ ਦੇ ਕੇ, ਠੀਕ ਹੈ। ਲਓ ਜੀ, ਇੱਦਾਂ ਇੱਦਾਂ ਬਣਾ ਲਿਆ ਕਰੋ, ਠੀਕ ਹੈ। ਫਿਰ ਇੱਦਾਂ ਲਓ ਜੀ, ਹੁਣ ਆਪਾਂ ਲਾਵਾਂਗੇ ਵੇਸਣ, ਲਾਸਟ ਸਟੈਪ ਕਰਾਂਗੇ, ਠੀਕ ਹੈ। ਹਜੇ ਵੀ ਫੇਸ ਧੋਣ ਦੀ ਲੋੜ ਨਹੀਂ ਹੈਗੀ ਹੈ, ਉਵੇਂ ਰੱਖਣੀ ਹੈ ਕਰੀਮ। ਤੇ ਹੁਣ ਆਪਾਂ ਲਵਾਂਗੇ ਬੇਸਣ, ਠੀਕ ਹੈ, ਤੇ ਨਾਲ ਲਵਾਂਗੇ ਉਹ ਕਰੀਮ। ਬੇਸ਼ੱਕ ਇਹਨੂੰ ਵੀ ਤੁਸੀਂ ਹੱਥ ਤੇ ਹੀ ਪਾ ਲਓ ਕਰੀਮ ਕਰੀਮ ਨੂੰ ਤੇ ਬੇਸਣ ਨੂੰ।
ਲਓ, ਸਾਰਾ ਕੰਮ ਆਪਾਂ ਅੱਜ ਕਰੀਮ ਨਾਲ ਹੀ ਕਰਨਾ ਹੈ, ਠੀਕ ਹੈ। ਲਓ ਜੀ, ਹੁਣ ਆਪਾਂ ਬਣਾ ਰਹੇ ਹਾਂ ਕਰੀਮ ਤੇ ਬੇਸਣ ਦਾ ਫੇਸ ਮਾਸਕ, ਠੀਕ ਹੈ, ਲਾਸਟ ਸਟੈਪ। ਲਓ ਜੀ, ਬਿਲਕੁਲ ਵੀ ਪਾਣੀ ਨਹੀਂ ਲਾਇਆ ਆਪਾਂ ਫੇਸ ਦੇ ਉੱਤੇ। ਲਾਸਟ ਸਟੈਪ ਆ ਜਿਹੜਾ ਹੁਣ ਆਪਾਂ ਕਰ ਰਹੇ ਹਾਂ, ਇਹਦੇ ਵਿੱਚ ਆਪਾਂ ਨੂੰ ਜ਼ਰੂਰ ਬਾਅਦ ਚ ਪਾਣੀ ਦੀ ਜ਼ਰੂਰਤ ਪਊਗੀ। ਲਾ ਲਿਆ ਸਾਰੇ ਫੇਸ ਦੇ ਉੱਤੇ ਬੇਸਣ ਤੇ ਕਰੀਮ ਦਾ ਮਾਸਕ, ਠੀਕ ਹੈ ਜੀ, ਜਿਹੜਾ ਕਿ ਬਹੁਤ ਬਹੁਤ ਅੱਛਾ ਹੈ। ਹੋਰ ਕੁਝ ਨਹੀਂ ਪਾਉਣ ਦੀ ਲੋੜ ਇਹਦੇ 'ਚ। ਲਓ ਜੀ, ਇੱਕ ਡੱਬੀ ਆਪਣੀ ਆਹ ਦਸ ਰੁਪਈਆਂ ਦੀ ਸੀਗੀ, ਪੰਜ ਕਿ ਦਸ ਦੀ, ਦਸ ਦੀ ਮੈਨੂੰ ਲੱਗਦਾ ਸ਼ਾਇਦ ਦਸ ਦੀ ਹੁੰਦੀ ਹੈ ਇਹ, ਠੀਕ ਹੈ ਜੀ। ਇਹਦੇ ਨਾਲ ਆਪਾਂ ਜਿਹੜਾ ਫੇਸ਼ੀਅਲ ਕੀਤਾ ਹੈ, ਤੁਹਾਡਾ ਇਹ ਬਹੁਤ ਮਹਿੰਗੇ ਫੇਸ਼ੀਅਲ ਵਾਲਾ ਨਿਖਾਰ ਲੈ ਕੇ ਆਊਗਾ, ਠੀਕ ਹੈ। ਬਹੁਤ ਬਹੁਤ ਤੁਹਾਨੂੰ ਇਹਦਾ ਰਿਜ਼ਲਟ ਮਿਲਣ ਵਾਲਾ ਹੈ। ਹੁਣ ਇਹਨੂੰ ਆਪਾਂ ਬਹੁਤ ਜ਼ਿਆਦਾ ਡਰਾਈ ਤਾਂ ਨਹੀਂ ਹੋਣਾ ਨਹੀਂ, ਕਿਉਂਕਿ ਕਰੀਮ ਪਾਈ ਹੋਈ ਹੈ। ਵੈਸੇ ਹੀ ਆਪਾਂ ਪੰਜ ਸੱਤ ਮਿੰਟ ਬਾਅਦ ਇਹਨੂੰ ਸਾਫ਼ ਕਰਾਂਗੇ। ਲਓ ਜੀ, ਮੈਨੂੰ ਦਸ ਕੁ ਮਿੰਟ ਹੋ ਗਏ ਤੇ ਹੁਣ ਆਪਾਂ ਮਤਲਬ ਆਹ ਦੇਖੋ ਤੁਸੀਂ, ਸੈਮੀ ਡਰਾਈ ਜਿਹਾ ਹੋ ਗਿਆ। ਇਸ ਤੋਂ ਜ਼ਿਆਦਾ ਡਰਾਈ ਤਾਂ ਹੋਊਗਾ ਵੀ ਨਹੀਂ, ਕਿਉਂਕਿ ਕਰੀਮ ਬਹੁਤ ਹੈ ਵਿੱਚ। ਤੇ ਹੁਣ ਆਪਾਂ ਇਹਨੂੰ ਸਾਫ਼ ਕਰਾਂਗੇ ਗਿੱਲੇ ਕੱਪੜੇ ਦੇ ਨਾਲ, ਠੀਕ ਹੈ। ਪਹਿਲਾਂ ਇਸ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਸਾਰੇ ਕਿਤੇ ਗਿੱਲਾ ਕੱਪੜਾ ਲਾ ਲਾਂਗੇ, ਠੀਕ ਹੈ। ਥੋੜ੍ਹਾ ਜਿਹਾ ਗਿੱਲਾ ਜਿਹਾ ਹੋ ਜਾਊਗਾ ਇਹ, ਤੇ ਫਿਰ ਇਹਨੂੰ ਆਪਾਂ ਉਤਾਰਾਂਗੇ। ਲਓ ਜੀ, ਦੇਖੋ ਤੁਸੀਂ ਸਕਿਨ ਕਿੰਨੀ ਸੋਹਣੀ ਨਿਕਲੂਗੀ ਅੰਦਰੋਂ। ਲਓ, ਸਰਦੀ ਦੇ ਵਿੱਚ ਤੁਸੀਂ ਚਾਹੇ ਰਜਾਈ 'ਚ ਬਹਿ ਕੇ ਕਰ ਲਿਓ। ਦੇਖੋ, ਗੋਰਾ ਗੋਰਾ ਥੋੜਾ ਫੇਸ ਹੋ ਜਾਣਾ ਹੈ ਬਿਲਕੁਲ, ਕਿਉਂਕਿ ਕਾਫੀ ਦਾ ਇਫੈਕਟ ਬਹੁਤ ਜ਼ਿਆਦਾ ਵਧੀਆ ਹੁੰਦਾ ਸਕਿਨ ਦੇ ਉੱਤੇ। ਸੌਫਟ ਕੱਪੜੇ ਦੇ ਨਾਲ ਸਾਫ਼ ਕਰਨਾ ਹੈ। ਤੁਸੀਂ ਸੌਫਟ ਕੋਈ ਟਾਵਲ ਲੈ ਸਕਦੇ ਹੋ, ਮੈਂ ਤਾਂ ਹੀ ਇਹ ਮਲਮਲ ਜਿਹੇ ਦਾ ਕੱਪੜਾ ਲਿਆ। ਲਓ ਜੀ, ਬਿਲਕੁਲ ਸਾਫ਼ ਹੋ ਗਿਆ ਹੁਣ। ਦੇਖੋ, ਕੋਈ ਪਾਣੀ ਨਹੀਂ ਵੇਸਟ ਕੀਤਾ ਕੁਛ। You are ready to go. So ਤੁਸੀਂ ਵੀ ਕਰਿਓ ਤੇ ਕਰਕੇ ਮੈਨੂੰ ਰਿਜ਼ਲਟ ਦੱਸਿਓ ਵੀ ਕੈਸਾ ਆਇਆ। ਤੇ ਸਰਦੀਆਂ ਦੇ ਵਿੱਚ ਇਸ ਤੋਂ ਬਹੁਤ ਸੌਖਾ ਫੇਸ਼ੀਅਲ ਨਹੀਂ ਹੋ ਸਕਦਾਗਾ। ਤੇ ਆਪਣੀਆਂ ਸੀਰੀਜ਼ ਸਟਾਰਟ ਕਰਤੀਆਂ ਆਪਾਂ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ, ਕਮੈਂਟ ਕਰਕੇ ਦੱਸਣਾ ਹੈ, ਕਰਕੇ ਜ਼ਰੂਰ ਦੇਖਣਾ ਹੈ। ਤੇ ਡੈਫੀਨਿਟਲੀ ਇੱਕ ਸੌ ਇੱਕ ਪਰਸੈਂਟ ਤੁਹਾਡਾ ਜਿਹੜਾ ਫੇਸ ਆ ਉਹ ਚਮਕ ਉੱਠੂਗਾ, ਬਿਲਕੁਲ ਸ਼ੀਸ਼ੇ ਵਰਗਾ ਗਲੋ ਆਊਗਾ ਫੇਸ ਦੇ ਉੱਤੇ। ਮਿਲਾਂਗੇ ਅਗਲੀ ਵੀਡੀਓ 'ਚ ਬਹੁਤ ਜਲਦ। ਇੱਕੋ ਹੀ ਲਾਈਫ ਹੈ, ਇਹਨੂੰ ਇੰਜੋਏ ਕਰਦੇ ਰਹੋ। ਆਪਣੇ ਹਿੱਸੇ ਦੀ ਲਾਈਫ ਆਪਣੀ ਮਰਜ਼ੀ ਨਾਲ ਜਿਉਣੀ ਹੈ ਆਪਾਂ। Best of luck.